Hello guys, welcome to my new vlog. ਹੋਰ ਕਿਵੇਂ ਜੀ ਸਾਰੇ, ਠੀਕ ਠਾਕ ਹੋ ਜੀ? ਮੇਰੇ ਵੱਲੋਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਗੁੱਡ ਮਾਰਨਿੰਗ ਜੀ। ਸਵੇਰ ਦੇ ਵੱਜ ਚੁੱਕੇ ਨੇ ਸਾਢੇ ਪੰਜ, ਤਰੀਕ ਹੈਗੀ ਅੱਜ ਦਸ, ਦਿਨ ਹੈਗਾ ਵੀਰਵਾਰ ਤੇ ਆਪਾਂ ਇਸ ਵਕਤ ਖੜੇ ਬਰਨਾਲਾ ਮੰਡੀ ਦੇ ਵਿੱਚ। ਅੱਜ ਦਾ ਫਲਾਂ ਤੇ ਸਬਜ਼ੀਆਂ ਦਾ ਰੇਟ ਅੱਜ ਦਾ ਦਿਖਾਉਣੇ ਵੀ ਅੱਜ ਦਾ ਕੀ ਭਾਅ ਚੱਲ ਰਿਹਾ ਜੀ ਆਲੂ ਦਾ, ਆਲੂ ਤੇ ਪਿਆਜ਼ਾਂ ਦਾ ਜੀ। ਠੀਕ ਹੈ ਜੀ। ਤੇ ਕੱਲ ਦਾ ਪੈ ਰਿਹਾ ਸੀ ਥੋੜਾ ਥੋੜਾ ਮੀਂਹ ਤੇ ਰਾਤ ਵੀ ਥੋੜਾ ਮੀਂਹ ਪਿਆ ਤੇ ਆਪਾਂ ਅੱਜ ਗੱਲ ਕਰਦੇ ਹਾਂ ਵੀ ਸਬਜ਼ੀਆਂ ਤੇ ਕੀ ਅਸਰ ਪੈਂਦਾ ਜੀ ਮੀਂਹ ਨਾਲ, ਤੇ ਆਪਾਂ ਕਰਦੇ ਹਾਂ ਗੱਲਬਾਤ। ਤੇ ਇੱਕ ਨਾ ਜੀ ਆਪਣੇ ਚੈਨਲ ਨੂੰ ਤੁਸੀਂ ਲਾਈਕ ਤੇ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਤੇ ਲਾਈਕ ਤੇ ਸਬਸਕ੍ਰਾਈਬ ਕਰਨਾ ਨਾ ਭੁੱਲਿਆ ਕਰੋ ਜੀ ਤੁਸੀਂ। ਠੀਕ ਹੈ ਜੀ। ਇੱਕ ਵੱਧ ਤੋਂ ਵੱਧ ਆਪਣੀ ਵੀਡੀਓ ਸ਼ੇਅਰ ਕਰਿਆ ਕਰੋ ਜੀ ਵੀ ਤਾਂ ਕਿ ਆਪਣੇ ਸਬਸਕ੍ਰਾਈਬ ਵੱਧ ਚੁੱਕਣ। ਠੀਕ ਹੈ ਜੀ। ਚਲੋ ਆਪਾਂ ਗੱਲਬਾਤ ਕਰਦੇ ਹਾਂ ਵੀ ਸਬਜ਼ੀਆਂ ਦਾ ਅੱਜ ਦਾ ਕੀ ਭਾਅ ਚੱਲ ਰਿਹਾ ਜੀ। ਉਹ ਆਪਾਂ ਕਰਦੇ ਹਾਂ ਗੱਲਬਾਤ ਵੀ ਅੱਜ ਦਾ ਕੀ ਭਾਅ ਚੱਲ ਰਿਹਾ ਜੀ ਸਬਜ਼ੀਆਂ ਦਾ। ਠੀਕ ਹੈ ਜੀ। ਤੇ ਕਰਦੇ ਹਾਂ ਗੱਲਬਾਤ। ਤੇ ਅੱਜ ਥੋੜਾ ਜਿਹਾ ਮੈਨੂੰ ਲੱਗਦਾ ਵੀ ਸਬਜ਼ੀਆਂ ਬਹੁਤ ਘੱਟ ਆਈਆਂ ਹੋਈਆਂ ਨੇ ਜੀ ਅੱਜ ਸਬਜ਼ੀਆਂ, ਤੇ ਆਪਾਂ ਬਾਈ ਹੋਰਾਂ ਨਾਲ ਕਰਦੇ ਹਾਂ ਗੱਲਬਾਤ ਜਾ ਕੇ। ਹਾਂਜੀ ਦੋਸਤੋ, ਭਿੰਡੀ ਦਾ ਭਾਅ ਹੈਗਾ ਜੀ ਪੰਸੇਰੀ ਦਾ ਢਾਈ ਸੌ ਤੋਂ ਲੈ ਕੇ ਤਿੰਨ ਸੌ ਰੁਪਏ ਤੱਕ ਦਾ ਭਾਅ ਜੀ ਭਿੰਡੀ ਦਾ ਜੀ। ਇਹ ਵਧੀਆ ਟੌਪ ਦੀ ਭਿੰਡੀ ਦਾ ਭਾਅ ਜੀ ਅੱਜ ਦਾ। ਇਹ ਇਹ ਹੋਲਸੇਲ ਦਾ ਰੇਟ ਆ ਜੀ। ਹਾਂਜੀ ਦੋਸਤੋ, ਚੌਲੇ ਦਾ ਭਾਅ ਹੈਗਾ ਜੀ ਤਿੰਨ ਸੌ ਰੁਪਏ ਦਾ ਪੰਸੇਰੀ ਦਾ ਭਾਅ ਚੌਲੇ ਦਾ ਜੀ ਅੱਜ ਦਾ ਜੀ ਇਹ। ਠੀਕ ਹੈ ਜੀ। ਇਹ ਵਧੀਆ ਚੌਲੇ ਦਾ ਭਾਅ ਜੀ ਅੱਜ ਦਾ। ਹਾਂਜੀ ਦੋਸਤੋ, ਅੱਜ ਸੌਦਾ ਬਹੁਤ ਘੱਟ ਆਇਆ ਹੋਇਆ ਮੰਡੀ ਦੇ ਵਿੱਚ ਤੇ ਆਪਾਂ ਸਬਜ਼ੀਆਂ ਥੋੜਾ ਜਿਹਾ ਮੈਨੂੰ ਲੱਗਦਾ ਵੀ ਮਹਿੰਗੀਆਂ ਹੋ ਰਹੀਆਂ ਨੇ ਜੀ। ਆਪਾਂ ਕੱਦੂ ਬਾਰੇ ਵੀ ਗੱਲਬਾਤ ਕਰਦੇ ਹਾਂ ਬਾਈ ਹੋਰਾਂ ਨਾਲ ਜਾ ਕੇ ਵੀ ਕੱਦੂ ਦਾ ਕੀ ਭਾਅ ਚੱਲ ਰਿਹਾ ਜੀ ਅੱਜ ਦਾ। ਹਾਂਜੀ ਦੋਸਤੋ, ਆਪਾਂ ਬਾਈ ਹੈਰੀ ਨਾਲ ਵੀ ਕਰਦੇ ਹਾਂ ਗੱਲਬਾਤ ਵੀ ਅੱਜ ਦਾ ਕੀ ਭਾਅ ਚੱਲ ਰਿਹਾ ਜੀ ਸਬਜ਼ੀ ਦਾ। ਚਲੋ ਆਪਾਂ ਗੱਲਬਾਤ ਕਰਦੇ ਹਾਂ ਬਾਈ ਹੋਰਾਂ ਨਾਲ। ਹੋਰ ਕਿਵੇਂ ਭਾਈ ਨਾ, ਠੀਕ ਆ? ਹੋਰ ਕਿਵੇਂ ਬੰਦ, ਠੀਕ ਆ ਬਾਈ, ਟਾਈਮ ਆ? ਹਾਂਜੀ ਦੋਸਤੋ, ਆਪਾਂ ਬਾਈ ਹੈਰੀ ਨਾਲ ਕਰਦੇ ਹਾਂ ਗੱਲਬਾਤ ਵੀ ਅੱਜ ਦਾ ਕੱਦੂ ਦਾ ਕੀ ਭਾਅ ਚੱਲ ਰਿਹਾ ਜੀ ਅੱਜ ਦਾ। ਆਪਾਂ ਬਾਈ ਹੈਰੀ ਨਾਲ ਕਰਦੇ ਹਾਂ ਗੱਲਬਾਤ ਵੀ ਅੱਜ ਦਾ ਕੱਦੂ ਦਾ ਕੀ ਭਾਅ ਚੱਲ ਰਿਹਾ, ਬਾਈ ਹੋਰਾਂ ਨਾਲ ਕਰਦੇ ਹਾਂ ਗੱਲਬਾਤ ਆਪਾਂ। ਠੀਕ ਹੈ ਜੀ।
ਹਾਂ ਹਾਂ, ਜਿਹੜਾ ਮਰਜ਼ੀ।
ਹੋਰ ਬਾਈ ਹੈਰੀ ਕਿਵੇਂ ਆ ਬਾਈ, ਠੀਕ ਆ?
ਵਧੀਆ ਬਾਈ।
ਟਾਈਮ ਆ। ਤੇ ਅੱਜ ਕੱਦੂ ਦਾ ਕੀ ਭਾਅ ਚੱਲਿਆ ਜਾਲ ਵਾਲੇ ਦਾ ਅੱਜ ਆਪਣੇ ਦਾ?
ਜਾਲ ਵਾਲਾ ਬਾਈ ਅੱਜ ਵੀ ਪਿਆ ਗਿਆ ਪੰਜਾਹ ਰੁਪਏ।
ਪੰਜਾਹ ਰੁਪਏ ਵਿਕ ਗਿਆ ਅੱਜ। ਹਾਂਜੀ ਦੋਸਤੋ, ਜਾਲ ਵਾਲੇ ਕੱਦੂ ਦਾ ਭਾਅ ਹੈਗਾ ਅੱਜ ਦਾ ਪੰਜਾਹ ਰੁਪਏ ਤੇ ਨਾਰਮਲ ਕੱਦੂ ਕੀ ਭਾਅ ਵਿਕ ਗਿਆ ਅੱਜ ਆਪਣਾ?
ਨਾਰਮਲ ਬਾਈ ਤੀਹ ਪੈਂਤੀ।
ਤੀਹ ਪੈਂਤੀ ਦਾ ਭਾਅ। ਹਾਂਜੀ ਦੋਸਤੋ, ਨਾਰਮਲ ਕੱਦੂ ਦਾ ਭਾਅ ਹੈਗਾ ਜੀ ਅੱਜ ਦਾ ਤੀਹ ਤੋਂ ਲੈ ਕੇ ਪੈਂਤੀ ਰੁਪਏ ਤੱਕ ਦਾ ਭਾਅ ਜੀ ਕੱਦੂ ਦਾ ਜੀ। ਠੀਕ ਹੈ ਜੀ। ਇਹ ਬੰਦ ਗ੍ਰੇਡ ਦਾ ਭਾਅ ਜੀ ਅੱਜ ਦਾ। ਹਾਂਜੀ ਦੋਸਤੋ, ਜਾਲ ਵਾਲੇ ਕੱਦੂ ਦਾ ਭਾਅ ਹੈਗਾ ਜੀ ਪੰਜਾਹ ਰੁਪਏ ਦਾ ਭਾਅ ਜੀ ਕੱਦੂ ਦਾ ਜੀ ਅੱਜ ਦਾ। ਬੰਦ ਗ੍ਰੇਡ ਦਾ ਭਾਅ ਜੀ ਪੰਜਾਹ ਰੁਪਏ ਕਿਲੋ ਦਾ ਭਾਅ ਜੀ ਕੱਦੂ ਦਾ। ਹੋਰ ਬਾਈ ਜੀ ਕੀ ਹਾਲ ਨੇ ਬਾਈ?
ਠੀਕ ਹੈ ਬਾਈ, ਵਧੀਆ।
ਕਾਇਮ ਹੋ?
ਵਧੀਆ ਵਧੀਆ।
ਤੇ ਫਿਰ ਇੰਨੇ ਟਾਈਮ ਬਾਅਦ ਆਏ ਹੋ ਤੁਸੀਂ?
ਕੱਦੂ ਕੁੱਦੂ ਜਿਹਾ ਬਾਤ ਆ ਬਾਈ, ਹੁਣ ਮਿਰਚ ਲੈ ਕੇ ਆਏ ਆ।
ਅੱਛਾ, ਹੁਣ ਮੈਂ ਕੱਲੀ ਮਿਰਚ ਰਹਿ ਗਈ ਆਪਣੇ ਕੋਲੇ।
ਹਾਂ ਹਾਂ।
ਕਿਹੜੀ ਮਿਰਚ ਰਹਿ ਗਈ ਅੱਜ ਆਪਣੇ ਕੋਲੇ?
ਲਾਲ ਮਿਰਚ ਤੇ ਆਪਣੀ ਹਰੀ।
ਹਾਂਜੀ ਦੋਸਤੋ, ਬਾਈ ਹੋਰਾਂ ਦੀ ਮਿਰਚ ਹਰੀ ਵੀ ਪੂਰੀ ਟੌਪ ਦੀ ਤੇ ਲਾਲ ਵੀ ਹਰੀ, ਲਾਲ ਮਿਰਚ ਵੀ ਪੂਰੀ ਟੌਪ ਦੀ ਆ। ਠੀਕ ਹੈ ਜੀ, ਅੱਜ ਆਪਾਂ ਲਾਲ ਮਿਰਚ ਦਾ ਵੀ ਭਾਅ ਦੱਸਦਾ ਵੀ ਕੀ ਭਾਅ ਚੱਲਦਾ, ਕੀ ਭਾਅ ਚੱਲਦਾ ਆਪਣੀ ਲਾਲ ਮਿਰਚ ਦਾ ਜੀ?
ਵੀਹ ਤੋਂ ਬਾਈ ਰੁਪਏ ਵਿਕੀ ਹੈ ਬਾਈ।
ਹਾਂਜੀ ਦੋਸਤੋ, ਤੀਹ ਵੀਹ ਤੋਂ ਲੈ ਕੇ ਬਾਈ ਰੁਪਏ ਤੱਕ ਦਾ ਭਾਅ ਜੀ ਲਾਲ ਮਿਰਚ ਦਾ। ਠੀਕ ਹੈ ਜੀ, ਇਹ ਬੰਦ ਲਿਫਾਫਾ ਜੀ, ਇਹ ਜੇ ਕਿਸੇ ਨੇ ਵੀ ਲੈਣਾ ਤਾਂ ਹੋਲਸੇਲ ਦਾ ਰੇਟ ਹੈ ਜੀ। ਇਹ ਘੱਟੋ ਘੱਟ ਨੌਂ ਕਿਲੋ ਹੀ ਹੁੰਦਾ ਹਨਾ ਜੀ ਇਹ ਚ।
ਹਾਂ ਹਾਂ, ਨੌ ਕਿਲੋ ਬਾਈ।
ਹਾਂਜੀ, ਨੌਂ ਕਿਲੋ ਦੀ ਭਰਤੀ ਹੁੰਦੀ ਹੈ ਜੀ ਲਿਫਾਫੇ ਦੇ ਵਿੱਚ, ਜੇ ਕਿਸੇ ਨੇ ਲੈਣਾ ਜੀ ਇਹ। ਠੀਕ ਹੈ ਜੀ, ਬਾਈ ਹੈਰੀ ਹੋਰਾਂ ਕੋਲੋਂ ਆ ਕੇ ਜਾ ਸਕਦਾ। ਮਿਰਚ ਹੈਗੀ ਆ ਪੂਰੀ ਟੌਪ ਦੀ ਕੌੜੀ ਮਿਰਚ।
ਹੂੰ ਸਤਾਈ ਨੰਬਰ ਹੈ।
ਇਹ ਕਿਹੜੀ ਮਿਰਚ ਹੁੰਦੀ ਆ ਆਪਣੀ? ਇਹ ਇਹ ਸਤਾਈ ਨੰਬਰ ਆ ਜੀ, ਪੂਰੀ ਕੌੜੀ ਹੁੰਦੀ ਹੈ ਜੀ ਮਿਰਚ ਇਹ। ਠੀਕ ਹੈ ਜੀ, ਕਿਸੇ ਨੇ ਲੈਣੀ ਆ ਤੇ ਹੋਲਸੇਲ ਦਾ ਰੇਟ ਆ ਜੀ ਬਾਈ ਦਾ। ਤੇ ਹਰੀ ਹਰੀ ਮਿਰਚ ਕੀ ਭਾਅ ਚੱਲੀ ਜਾਂਦੀ ਆਪਣੀ?
ਹਰੀ ਮਿਰਚ ਵਿਕੀ ਤੀਹ ਰੁਪਏ ਬਾਈ।
ਹਾਂਜੀ ਦੋਸਤੋ, ਤੀਹ ਤੀਹ ਰੁਪਏ ਦਾ ਭਾਅ ਜੀ ਹਰੀ ਮਿਰਚ ਦਾ ਜੀ ਅੱਜ ਦਾ ਜੀ। ਠੀਕ ਹੈ ਜੀ, ਇਹ ਪੱਚੀ ਤੋਂ ਤੀਹ ਰੁਪਏ ਦਾ ਭਾਅ ਜੀ ਹਰੀ ਮਿਰਚ ਦਾ। ਹਾਂਜੀ ਦੋਸਤੋ, ਗਵਾਰੇ ਦਾ ਭਾਅ ਹੈਗਾ ਜੀ ਅੱਜ ਦਾ ਚਾਰ ਸੌ ਤੋਂ ਲੈ ਕੇ ਸਾਢੇ ਚਾਰ ਸੌ ਰੁਪਏ ਤੱਕ ਦਾ ਭਾਅ ਜੀ ਵੱਡੇ ਗਵਾਰੇ ਦਾ ਜੀ। ਠੀਕ ਹੈ ਜੀ, ਇਹ ਹਾਈ ਗ੍ਰੇਡ ਵਾਲੇ ਗਵਾਰੇ ਦਾ ਭਾਅ ਜੀ ਅੱਜ ਦਾ। ਇਹ ਇਹ ਹੋਲਸੇਲ ਦਾ ਰੇਟ ਹੈ ਜੀ, ਜੇ ਕਿਸੇ ਨੇ ਵੀ ਲੈਣਾ ਪੰਸੇਰੀ ਦਾ ਭਾਅ ਜੀ ਚਾਰ ਸੌ ਤੋਂ ਲੈ ਕੇ ਸਾਢੇ ਚਾਰ ਸੌ ਰੁਪਏ ਤੱਕ ਦਾ ਭਾਅ ਜੀ। ਤੋਂ ਬੈਂਗਣੀ ਦਾ ਭਾਅ ਹੈਗਾ ਜੀ ਅੱਜ ਦਾ ਦੋ ਸੌ ਤੋਂ ਲੈ ਕੇ ਢਾਈ ਸੌ ਰੁਪਏ ਤੱਕ ਦਾ ਭਾਅ ਜੀ ਬੈਂਗਣੀ ਦਾ ਜੀ। ਠੀਕ ਹੈ ਜੀ, ਇਹ ਪੰਸੇਰੀ ਦਾ ਭਾਅ ਜੇ ਕਿਸੇ ਨੇ ਲੈਣਾ ਹੋਲਸੇਲ ਦਾ ਰੇਟ ਹੈ ਜੀ ਇਹ। ਠੀਕ ਹੈ ਜੀ, ਕਿਲੋ ਦਾ ਭਾਅ ਨਹੀਂ ਹੈਗਾ, ਪੰਸੇਰੀ ਦਾ ਭਾਅ ਜੀ ਅੱਜ ਦਾ ਇਹ। ਹਾਂਜੀ ਦੋਸਤੋ, ਤੋਰੀ ਦਾ ਭਾਅ ਹੈਗਾ ਜੀ ਅੱਜ ਦਾ ਪੰਜਾਹ ਤੋਂ ਲੈ ਕੇ ਪਚਵੰਜਾ ਰੁਪਏ ਤੱਕ ਦਾ ਭਾਅ ਜੀ ਤੋਰੀ ਦਾ ਜੀ। ਠੀਕ ਹੈ ਜੀ, ਅੱਜ ਦਾ ਭਾਅ ਜੀ ਤੋਰੀ ਦਾ ਇਹ। ਠੀਕ ਹੈ ਜੀ, ਬੰਦ ਗ੍ਰੇਡ ਦਾ ਭਾਅ ਜੀ ਤੋਰੀ ਦਾ। ਹਾਂਜੀ ਦੋਸਤੋ, ਕਰੇਲੇ ਦਾ ਭਾਅ ਹੈਗਾ ਜੀ ਪੰਜਾਹ ਤੋਂ ਲੈ ਕੇ ਪਚਵੰਜਾ ਰੁਪਏ ਤੱਕ ਦਾ ਭਾਅ ਜੀ ਬੰਦ ਗ੍ਰੇਡ ਦਾ ਜੀ ਕਰੇਲੇ ਦਾ ਭਾਅ ਜੀ ਅੱਜ ਦਾ ਜੀ ਇਹ। ਠੀਕ ਹੈ ਜੀ, ਵਧੀਆ ਕਰੇਲੇ ਦਾ ਭਾਅ ਜੀ ਅੱਜ ਦਾ ਇਹ। ਹਾਂਜੀ ਦੋਸਤੋ, ਚਿੱਬੜ ਦਾ ਭਾਅ ਹੈਗਾ ਜੀ ਪੰਜਾਹ ਤੋਂ ਲੈ ਕੇ ਪਚਵੰਜਾ ਰੁਪਏ ਤੱਕ ਦਾ ਭਾਅ ਚਿੱਬੜ ਦਾ ਜੀ ਇਹ। ਠੀਕ ਹੈ ਜੀ, ਕਿਲੋ ਦਾ। ਇਹ ਵੀ ਬੰਦ ਗ੍ਰੇਡ ਦਾ ਭਾਅ ਜੀ ਅੱਜ ਦਾ, ਥੋਕ ਰੇਟ ਦਾ ਭਾਅ ਜੀ ਇਹ। ਹਾਂਜੀ ਦੋਸਤੋ, ਅੱਜ ਆਪਾਂ ਬਰਨਾਲਾ ਮੰਡੀ ਦੇ ਵਿੱਚ ਤੁਹਾਨੂੰ ਆਪਾਂ ਸਾਗ ਵੀ ਦਿਖਾਉਣਾ ਵੀ ਸਰੋਂ ਗੋਭੀ ਦਾ, ਗੋਭੀ ਸਰੋਂ ਦਾ ਸਾਗ ਆ ਗਿਆ। ਠੀਕ ਹੈ ਜੀ, ਆਪਾਂ ਦਿਖਾ ਦਿੰਦੇ ਵੀ ਕੀ ਭਾਅ ਚੱਲਦਾ ਜੀ ਸਾਗ ਦਾ ਭਾਅ ਜੀ। ਹਾਂਜੀ ਦੋਸਤੋ, ਜੇ ਕਿਸੇ ਨੇ ਗੁੱਟੀ ਲੈਣੀ ਹੈ ਨਾ, ਸਿੰਗਲ ਗੁੱਟੀ ਦਾ ਤੀਹ ਰੁਪਏ ਦਾ ਭਾਅ ਜੀ ਗੁੱਟੀ ਦਾ। ਠੀਕ ਹੈ ਜੀ, ਕਿਸੇ ਨੇ ਲੈਣਾ ਤਾਂ ਹੋਲਸੇਲ ਦਾ ਰੇਟ ਹੈ। ਜੇ ਦੋ ਗੁੱਟੀਆਂ ਵਾਲਾ ਆਵੇ ਤਾਂ ਕੀ ਭਾਅ ਮਿਲ ਜਾਂਦੀ ਹੈ ਜੀ ਕਿਸੇ ਨੂੰ ਇਕੱਠੀਆਂ? ਹਾਂਜੀ ਦੋਸਤੋ, ਦੋ ਗੁੱਟੀਆਂ ਪੰਜਾਹ ਦੀਆਂ ਮਿਲ ਜਾਣਗੀਆਂ ਜੇ ਸਰੋਂ ਦਾ ਸਾਗ ਲੈਣਾ ਜੀ ਇਹ। ਠੀਕ ਹੈ ਜੀ, ਬਾਈ ਹੋਰਾਂ ਕੋਲੇ ਆ ਗਿਆ ਵੀ ਵਧੀਆ ਤਾਜ਼ਾ ਸਾਗ ਆ, ਪੂਰਾ ਵਧੀਆ ਟੌਪ ਦਾ। ਇਹ ਸਰੋਂ ਦੇ ਸਾਗ ਦਾ ਭਾਅ ਜੀ ਅੱਜ ਦਾ। ਸਿੰਗਲ ਗੁੱਟੀ ਲੈਣੀ ਹੁੰਦੀ ਹੈ ਪਾਲਕ ਦੀ ਨਾ ਜੀ, ਦਸ ਰੁਪਏ ਗੁੱਟੀ ਮਿਲ ਜੂ ਜੇ ਕਿਸੇ ਨੇ ਲੈਣੀ ਹੈ ਜੀ ਸਰ। ਠੀਕ ਹੈ ਜੀ, ਸਿੰਗਲ ਗੁੱਟੀ ਦਾ ਭਾਅ ਹੈਗਾ ਦਸ ਰੁਪਈਏ ਦਾ ਭਾਅ ਜੀ ਗੁੱਟੀ ਦਾ, ਪਾਲਕ ਵਾਲੀ ਦਾ। ਜੀ ਦੋਸਤੋ, ਅਰਬੀ ਵਾਲੇ ਦੇ ਪੱਤਿਆਂ ਦਾ ਭਾਅ ਹੈਗਾ ਜੀ ਅੱਜ ਦਾ ਡੇਢ ਸੌ ਰੁਪਏ ਦਰਜਨ ਦਾ ਭਾਅ ਜੀ ਇਹਦਾ। ਠੀਕ ਹੈ ਜੀ, ਜੇ ਕਿਸੇ ਨੇ ਵੀ ਲੈਣਾ ਘੱਟੋ ਘੱਟ ਦਰਜਨ ਤਾਂ ਲੈਣੀ ਪੈਣੀ ਹੈ, ਡੇਢ ਸੌ ਰੁਪਏ ਦਰਜਨ ਦਾ ਭਾਅ ਜੀ ਇਹਦਾ ਅਰਬੀ ਵਾਲੇ ਪੱਤਿਆਂ ਦਾ।
ਹਾਂਜੀ ਦੋਸਤੋ, ਪਾਲਕ ਦਾ ਭਾਅ ਹੈਗਾ ਜੀ ਅੱਜ ਦਾ, ਦਰਜਨ ਦਾ ਭਾਅ ਹੈਗਾ ਜੀ ਸੌ ਰੁਪਏ ਦਰਜਨ ਦਾ ਭਾਅ ਜੀ ਪਾਲਕ ਦਾ। ਠੀਕ ਹੈ ਜੀ, ਕਿਸੇ ਨੇ ਲੈਣਾ ਤਾਂ ਹੋਲਸੇਲ ਦਾ ਰੇਟ ਹੈ ਜੀ ਬਾਈ ਹੋਰਾਂ ਨੇ। ਜੇ ਕਿਸੇ ਨੇ ਲੈਣਾ ਤਾਂ ਗੁੱਟੀ ਪਾਲਕ ਦੀ ਜੀ ਦਰਜਨ ਲੈਣੀ ਪੈਣੀ ਹੈ ਜੇ ਕਿਸੇ ਨੇ ਲੈਣੀ ਹੈ ਜੀ। ਸੌ ਰੁਪਏ ਦੀ ਦਰਜਨ ਦਾ ਭਾਅ ਜੀ ਪਾਲਕ ਦਾ। ਠੀਕ ਹੈ ਜੀ, ਇਹ ਅੱਜ ਦਾ ਭਾਅ ਜੀ ਪਾਲਕ ਦਾ। ਹਾਂਜੀ ਦੋਸਤੋ, ਚਲਾਈ ਵਾਲੇ ਸਾਗ ਦਾ ਭਾਅ ਹੈਗਾ ਜੀ ਸੌ ਤੋਂ ਲੈ ਕੇ ਇੱਕ ਸੌ ਵੀਹ ਰੁਪਏ ਤੱਕ ਦਾ ਭਾਅ ਜੀ ਦਰਜਨ ਦਾ ਜੀ। ਠੀਕ ਹੈ ਜੀ, ਇਹ ਚਲਾਈ ਵਾਲੇ ਸਾਗ ਦਾ ਭਾਅ ਜੀ ਅੱਜ ਦਾ, ਇਹ ਦਰਜਨ ਦਾ ਭਾਅ ਜੀ ਚਲਾਈ ਵਾਲੇ ਸਾਗ ਦਾ। ਜੀ ਦੋਸਤੋ, ਛੋਟੇ ਗਵਾਰੇ ਦਾ ਭਾਅ ਹੈਗਾ ਜੀ ਅੱਜ ਦਾ ਸੌ ਤੋਂ ਲੈ ਕੇ ਇੱਕ ਸੌ ਵੀਹ ਰੁਪਏ ਤੱਕ ਦਾ ਭਾਅ ਜੀ ਛੋਟੇ ਗਵਾਰੇ ਦਾ ਜੀ, ਦੇਸੀ ਗਵਾਰੇ ਦਾ। ਠੀਕ ਹੈ ਜੀ, ਇਹ ਅੱਜ ਦਾ ਭਾਅ ਜੀ ਦੇਸੀ ਗਵਾਰੇ ਦਾ। ਹਾਂਜੀ ਦੋਸਤੋ, ਛੱਲੀ ਦਾ ਭਾਅ ਹੈਗਾ ਜੀ ਅੱਜ ਦਾ ਸੌ ਦਾ ਪੰਜ ਕਿਲੋ ਦਾ ਭਾਅ ਜੀ ਛੱਲੀ ਦਾ। ਜੇ ਕਿਸੇ ਨੇ ਲੈਣਾ ਹੋਲਸੇਲ ਦਾ ਰੇਟ ਹੈ ਜੀ, ਪੰਜ ਕਿਲੋ ਮਿਲ ਜੂ ਜੇ ਕਿਸੇ ਨੇ ਲੈਣੀ ਹੈ ਜੀ। ਛੱਲੀ ਦਾ ਭਾਅ ਜੀ ਅੱਜ ਦਾ। ਜੀ ਦੋਸਤੋ, ਹਿਮਾਚਲ ਵਾਲੇ ਟਮਾਟਰ ਦਾ ਭਾਅ ਹੈਗਾ ਜੀ ਅੱਜ ਦਾ ਵੀਹ ਰੁਪਏ ਦਾ ਭਾਅ ਜੀ ਹਿਮਾਚਲ ਵਾਲੇ ਟਮਾਟਰ ਦਾ ਜੀ, ਬੰਦ ਗ੍ਰੇਡ ਦਾ ਭਾਅ ਜੀ ਅੱਜ ਦਾ। ਠੀਕ ਹੈ ਜੀ, ਇਹ ਥੋਕ ਦਾ ਰੇਟ ਹੈ, ਜੇ ਕਿਸੇ ਨੇ ਲੈਣਾ ਹੋਲਸੇਲ ਦੇ ਰੇਟ ਤੇ ਮਿਲੂਗਾ ਜੇ ਕਿਸੇ ਨੇ ਲੈਣਾ ਜੀ। ਠੀਕ ਹੈ ਜੀ, ਬੰਦ ਗ੍ਰੇਡ ਲੈਣਾ ਪੈਣਾ ਜੀ ਕਿਸੇ ਨੇ ਵੀ ਲੈਣਾ ਜੀ। ਠੀਕ ਹੈ ਜੀ, ਇਹ ਅੱਜ ਦਾ ਭਾਅ ਜੀ ਹੋਲਸੇਲ ਦਾ। ਹਾਂਜੀ ਦੋਸਤੋ, ਅੱਜ ਦਾ ਪੇਠੇ ਦਾ ਇਹ ਬੰਦ ਲਫਾਫੇ ਦਾ ਭਾਅ ਜੀ, ਕਿਸੇ ਨੇ ਵੀ ਲੈਣਾ ਦਸ ਰੁਪਏ ਕਿਲੋ ਦਾ ਭਾਅ ਜੀ ਪੇਠੇ ਦਾ ਇਹ। ਹਾਂਜੀ ਦੋਸਤੋ, ਆਪਾਂ ਕਚਾਲੂ ਬਾਰੇ ਵੀ ਦੱਸ ਦਾਂ ਵੀ ਇਹ ਲੰਮੇ ਵਾਲਾ ਕਚਾਲੂ ਆ ਜੀ। ਆਪਾਂ ਦੱਸਦੇ ਵੀ ਇਹਦਾ ਭਾਅ ਕੀ ਚੱਲਦਾ ਜੀ ਕਚਾਲੂ ਦਾ। ਠੀਕ ਹੈ ਜੀ, ਇਹਦਾ ਕੀ ਭਾਅ ਚੱਲਦਾ ਇਹਦਾ?
ਲਿਆ ਭਰਾ ਉਹ ਪੰਜਾਹ ਰੁਪਏ ਚੱਕ ਲੈ ਯਾਰ।
ਹਾਂਜੀ ਦੋਸਤੋ, ਜਿਹੜਾ ਕਚਾਲੂ ਆ ਜੀ ਲੰਮੇ ਵਾਲਾ ਜੀ, ਇਹਦਾ ਭਾਅ ਹੈਗਾ ਸੱਠ ਰੁਪਏ ਕਿਲੋ ਦਾ ਭਾਅ ਜੀ ਇਹਦਾ। ਠੀਕ ਹੈ ਜੀ, ਜੇ ਕਿਸੇ ਨੇ ਲੈਣਾ ਕਿਲੋ ਸੱਠ ਰੁਪਏ ਕਿਲੋ ਦਾ ਭਾਅ ਜੀ ਇਹਦਾ। ਠੀਕ ਹੈ ਜੀ, ਹਰ ਕੋਲੇ ਹੈ ਨਹੀਂ ਹਜੇ, ਆਪਾਂ ਨੇ ਤਾਂ ਹੀ ਦਿਖਾਇਆ ਜੀ ਤੁਹਾਨੂੰ। ਇਹ ਕਿਲੋ ਦਾ ਭਾਅ ਹੈਗਾ ਜੀ ਸੱਠ ਰੁਪਏ ਕਿਲੋ ਦਾ ਭਾਅ ਜੀ ਇਹਦਾ।
ਐਸ ਕਰ ਲੋ।
ਹਾਂਜੀ ਦੋਸਤੋ, ਪੱਤ ਗੋਭੀ ਦਾ ਭਾਅ ਹੈਗਾ ਜੀ ਦਸ ਤੋਂ ਲੈ ਕੇ ਬਾਰਾਂ ਰੁਪਏ ਤੱਕ ਦਾ ਭਾਅ ਜੀ ਪੱਤ ਗੋਭੀ ਦਾ ਜੀ। ਕਿਸੇ ਨੇ ਵੀ ਲੈਣਾ ਤਾਂ ਹੋਲਸੇਲ ਦਾ ਰੇਟ ਹੈ ਜੀ ਇਹ, ਬੰਦ ਗੱਟਾ ਲੈਣਾ ਪੈਣਾ ਜੀ ਪੱਤ ਗੋਭੀ ਦਾ ਜੀ ਕਿਸੇ ਨੇ ਲੈਣਾ ਜੀ ਇਹ। ਠੀਕ ਹੈ ਜੀ, ਬੰਦ ਬੋਰੀ ਦਾ ਭਾਅ ਜੀ ਇਹ ਦਸ ਤੋਂ ਲੈ ਕੇ ਬਾਰਾਂ ਰੁਪਏ ਤੱਕ ਦਾ ਭਾਅ ਜੀ ਇਹਦਾ। ਹਾਂਜੀ ਦੋਸਤੋ, ਨਵੇਂ ਅਦਰਕ ਦਾ ਭਾਅ ਹੈਗਾ ਜੀ ਅੱਜ ਦਾ ਤੀਹ ਤੋਂ ਲੈ ਕੇ ਪੈਂਤੀ ਰੁਪਏ ਤੱਕ ਦਾ ਭਾਅ ਜੀ ਅਦਰਕ ਦਾ ਜੀ। ਠੀਕ ਹੈ ਜੀ, ਇਹ ਬੰਦ ਬੋਰੀ ਦਾ ਭਾਅ ਜੀ ਅਦਰਕ ਦਾ ਜੀ ਇਹ। ਠੀਕ ਹੈ ਜੀ, ਇਹ ਨਵੇਂ ਅਦਰਕ ਦਾ ਭਾਅ ਜੀ ਅੱਜ ਦਾ, ਇਹ ਬੰਦ ਬੋਰੀ ਦਾ ਭਾਅ ਜੀ ਅੱਜ ਦਾ। ਹਾਂਜੀ ਦੋਸਤੋ, ਪੁਰਾਣੇ ਅਦਰਕ ਦਾ ਭਾਅ ਹੈਗਾ ਜੀ ਅੱਜ ਦਾ ਪੰਜਾਹ ਰੁਪਏ ਦਾ ਭਾਅ ਜੀ ਇਹ ਪੁਰਾਣੇ ਅਦਰਕ ਦਾ। ਠੀਕ ਹੈ ਜੀ, ਇਹ ਇਹ ਹੋਲਸੇਲ ਦਾ ਰੇਟ ਹੈ ਜੀ ਇਹ ਵੀ ਪੰਜਾਹ ਰੁਪਏ ਦਾ ਜੀ। ਦੋਸਤੋ, ਚਾਰੀ ਅੰਬ ਦਾ ਭਾਅ ਹੈਗਾ ਜੀ ਪੰਦਰਾਂ ਤੋਂ ਲੈ ਕੇ ਪੱਚੀ ਰੁਪਏ ਤੱਕ ਦਾ ਭਾਅ ਜੀ ਚਾਰੀ ਅੰਬ ਦਾ। ਠੀਕ ਹੈ ਜੀ, ਰੇਟ ਵੱਧ ਚੁੱਕਿਆ ਜੀ ਚਾਰੀ ਅੰਬ ਦਾ, ਜੇ ਕਿਸੇ ਨੇ ਲੈਣਾ ਜੀ ਪੱਚੀ ਤੋਂ ਪੰਦਰਾਂ ਤੋਂ ਲੈ ਕੇ ਪੱਚੀ ਰੁਪਏ ਤੱਕ ਦਾ ਭਾਅ ਜੀ ਚਾਰੀ ਅੰਬ ਦਾ। ਜੇ ਕਿਸੇ ਨੇ ਵੀ ਲੈਣਾ ਹੋਲਸੇਲ ਦਾ ਰੇਟ ਹੈ ਜੀ ਇਹ, ਗੱਟਾ ਲੈਣਾ ਪੈਣਾ ਬੰਦ ਜੀ। ਠੀਕ ਹੈ ਜੀ, ਆਪਾਂ ਰਾਮ ਕੇਲੇ ਬਾਰੇ ਵੀ ਦੱਸਦੇ ਹਾਂ, ਚਾਰੀ ਅੰਬ ਬਾਰੇ ਵੀ ਕੀ ਭਾਅ ਚੱਲਦਾ ਜੀ ਰਾਮ ਕੇਲੇ ਦਾ ਜੀ। ਠੀਕ ਹੈ ਜੀ। ਹਾਂਜੀ ਦੋਸਤੋ, ਰਾਮ ਕੇਲੇ ਚਾਰੀ ਅੰਬ ਦਾ ਭਾਅ ਹੈਗਾ ਜੀ ਪੰਜਾਹ ਤੋਂ ਲੈ ਕੇ ਸੱਤਰ ਰੁਪਏ ਤੱਕ ਦਾ ਭਾਅ ਹੋ ਗਿਆ ਜੀ ਰਾਮ ਕੇਲੇ ਦਾ ਜੀ, ਚਾਰੀ ਅੰਬ ਦਾ ਜੀ। ਠੀਕ ਹੈ ਜੀ, ਇਹ ਅੱਜ ਦਾ ਭਾਅ ਜੀ ਚਾਰੀ ਅੰਬ ਦਾ। ਜੇ ਕਿਸੇ ਨੇ ਵੀ ਲੈਣਾ ਹੋਲਸੇਲ ਦਾ ਰੇਟ ਹੈ ਜੀ, ਬੰਦ ਗ੍ਰੇਡ ਲੈਣੇ ਪੈਂਦੇ ਚਾਰੀ ਅੰਬ ਦੇ ਜੇ ਕਿਸੇ ਨੇ ਵੀ ਲੈਣਾ ਜੀ।
ਪੰਜਾਹ ਤੋਂ ਲੈ ਕੇ ਸੱਤਰ ਰੁਪਏ ਤੱਕ ਦਾ ਭਾਅ ਜੀ ਚਾਰੀ ਅੰਬ ਦਾ ਜੀ ਅੱਜ ਦਾ। ਜੀ ਦੋਸਤੋ, ਲਸਣ ਦਾ ਭਾਅ ਹੈਗਾ ਜੀ ਅੱਜ ਦਾ ਸੱਤਰ ਤੋਂ ਲੈ ਕੇ ਪਚੱਤਰ ਰੁਪਏ ਤੱਕ ਦਾ ਭਾਅ ਜੀ ਲਸਣ ਦਾ ਜੀ। ਠੀਕ ਹੈ ਜੀ, ਇਹ ਬੰਦ ਗੱਟਿਆਂ ਦਾ ਭਾਅ ਜੀ ਲਸਣ ਦਾ। ਜੇ ਕਿਸੇ ਨੇ ਲੈਣਾ ਹੋਲਸੇਲ ਦਾ ਰੇਟ ਹੈ ਜੀ, ਇਹ ਵੀ ਪੰਜ ਨੰਬਰ ਦੁਕਾਨ ਤੋਂ ਮਿਲ ਜੂ ਲਸਣ ਜੇ ਕਿਸੇ ਨੇ ਲੈਣਾ ਜੀ। ਠੀਕ ਹੈ ਜੀ, ਹੋਲਸੇਲ ਦਾ ਰੇਟ ਹੈ ਜੀ ਇਹ। ਸ਼ਿਮਲਾ ਮਿਰਚ ਦਾ ਭਾਅ ਹੈਗਾ ਜੀ, ਬੰਦ ਗ੍ਰੇਡ ਦਾ ਭਾਅ ਹੈਗਾ ਜੀ ਅੱਜ ਦਾ ਪਚਾਸੀ ਰੁਪਏ ਦਾ ਭਾਅ ਜੀ ਕਿਲੋ ਦਾ। ਜੇ ਕਿਸੇ ਨੇ ਲੈਣਾ ਤਾਂ ਬੰਦ ਗ੍ਰੇਡ ਦਾ ਭਾਅ ਜੀ, ਹੋਲਸੇਲ ਦਾ ਥੋਕ ਰੇਟ ਦਾ ਭਾਅ ਜੀ ਅੱਜ ਦਾ ਇਹ ਸ਼ਿਮਲਾ ਮਿਰਚ ਦਾ। ਠੀਕ ਹੈ ਜੀ, ਇਹ ਬੰਦ ਗ੍ਰੇਡ ਦਾ ਭਾਅ ਜੀ ਅੱਜ ਦਾ। ਤੋਂ ਆਪਾਂ ਬਾਈ ਹੋਰਾਂ ਨਾਲ ਫਰੂਟ ਬਾਰੇ ਵੀ ਗੱਲਬਾਤ ਕਰਦੇ ਹਾਂ ਵੀ ਅੱਜ ਦਾ ਫਰੂਟ ਦਾ ਕੀ ਭਾਅ ਚੱਲ ਰਿਹਾ ਜੀ। ਚਲੋ ਆਪਾਂ ਗੱਲਬਾਤ ਕਰਦੇ ਹਾਂ ਵੀ ਕੀ ਭਾਅ ਜੀ ਅੱਜ ਦਾ। ਠੀਕ ਹੈ ਜੀ, ਆਪਾਂ ਗੱਲਬਾਤ ਕਰਦੇ ਹਾਂ ਬਾਰਾਂ ਨੰਬਰ ਦੁਕਾਨ ਤੇ ਗੱਲਬਾਤ ਕਰਦੇ ਹਾਂ ਵੀ ਅੱਜ ਦਾ ਕੀ ਭਾਅ ਚੱਲ ਰਿਹਾ ਜੀ ਫਰੂਟ ਦਾ। ਹਾਂਜੀ ਦੋਸਤੋ, ਆਪਾਂ ਸਾਰੇ ਫਰੂਟ ਬਾਰੇ ਗੱਲਬਾਤ ਕਰਾਂਗੇ ਬਾਈ ਹੋਰਾਂ ਨਾਲ ਵੀ ਕੀ ਭਾਅ ਚੱਲ ਰਿਹਾ ਜੀ ਫਰੂਟ ਦਾ। ਠੀਕ ਹੈ ਜੀ, ਤੇ ਅੰਬ ਅੰਬ ਵੀ ਆਪਾਂ ਦਿਖਾਵਾਂਗੇ, ਦਸਹਿਰੀ ਅੰਬ ਬਾਰੇ ਵੀ ਦਿਖਾਵਾਂਗੇ ਕੀ ਭਾਅ ਚੱਲ ਰਿਹਾ ਜੀ ਅੰਬ ਦਾ ਦਸਹਿਰੀ ਦਾ। ਹਾਂਜੀ ਦੋਸਤੋ, ਵਕੀਲ ਸਾਹਿਬ ਦੀ ਹੱਟੀ ਤੇ ਖੜੇ ਆਪਾਂ ਇਸ ਵਕਤ ਜੀ। ਠੀਕ ਹੈ, ਸ਼ਿਵ ਸ਼ੰਕਰ ਫਰੂਟ ਕੰਪਨੀ, ਦੁਕਾਨ ਨੰਬਰ ਹੈਗੀ ਆ ਬਾਰਾਂ ਜੀ। ਠੀਕ ਹੈ, ਬਰਨਾਲਾ ਮੰਡੀ। ਤੇ ਆਪਾਂ ਬਾਈ ਹੋਰਾਂ ਨਾਲ ਫਰੂਟ ਬਾਰੇ ਗੱਲਬਾਤ ਕਰਾਂਗੇ ਵੀ ਅੱਜ ਦਾ ਕੀ ਭਾਅ ਚੱਲ ਰਿਹਾ ਜੀ ਫਰੂਟ ਦਾ। ਠੀਕ ਹੈ ਜੀ, ਬਾਬੂ ਜੀ ਹੋਰਾਂ ਨਾਲ ਗੱਲਬਾਤ ਕਰਾਂਗੇ ਆਪਾਂ ਤੇ ਪਪੀਤੇ ਬਾਰੇ ਵੀ ਗੱਲਬਾਤ ਕਰਾਂਗੇ। ਹੋਰ ਕਿਵੇਂ ਲੋਹੇ ਖੇੜਿਆ, ਠੀਕ ਆ? ਕਾਇਮਾ ਤੂੰ? ਹੋਰ ਵਧੀਆ ਵਿਕਦੀ ਆ ਹਰ ਫਰੂਟ ਵਧੀਆ ਵਿਕੀ ਜਾਂਦਾ?
ਇਹ ਮੇਰੇ ਸਹੁਰਿਆਂ ਤੋਂ ਆ, ਲੌਂਗੋਵਾਲ।
ਚੱਲ ਵਧੀਆ। ਅੱਛਾ, ਸਹੁਰਿਆਂ ਦਾ ਜੀ ਇਹ।
ਲੌਂਗੋਵਾਲ।
ਠੀਕ ਹੈ ਜੀ, ਆਪਣਾ ਮਿੱਤਰ ਆ ਜੀ ਇਹ। ਠੀਕ ਆ,
ਇਹ ਆਪਣਾ ਰਿਸ਼ਤੇਦਾਰ ਹੋ ਗਿਆ।
ਠੀਕ ਹੈ ਜੀ। ਆਪਾਂ ਬਾਈ ਨਾਲ ਫਰੂਟ ਬਾਰੇ ਗੱਲਬਾਤ ਕਰਦੇ ਹਾਂ। ਆਪਾਂ ਇਸ ਵਕਤ ਖੜੇ ਆਂਗੇ ਬਾਰਾਂ ਨੰਬਰ ਦੁਕਾਨ ਤੇ। ਠੀਕ ਹੈ ਜੀ, ਆਪਾਂ ਬਾਈ ਨਾਲ ਕਰਦੇ ਹਾਂ ਗੱਲਬਾਤ ਵੀ ਅੱਜ ਦਾ ਫਰੂਟ ਦਾ ਕੀ ਭਾਅ ਚੱਲ ਰਿਹਾ ਜੀ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ੍ਰੀ ਅਕਾਲ ਵੀਰ ਜੀ।
ਹੋਰ ਠੀਕ ਹੋ ਵੀਰ ਜੀ?
ਠੀਕ ਹੈ, ਠੀਕ ਹੈ ਵੀਰੇ, ਠੀਕ ਹੈ।
ਤੇ ਆਪਣੀ ਵਕੀਲ ਦੀ ਹੱਟੀ ਹੈ ਜੀ ਇਹ।
ਹਾਂ, ਚੁਰਾਨਵੇਂ ਇੱਕ ਸੌ ਤਿਹੱਤਰ ਉਨੱਤੀ ਪੰਜ ਸੌ ਸਤਾਹਠ।
ਅੱਛਾ ਜੀ, ਹਾਂਜੀ, ਤੁਸੀਂ ਨੰਬਰ ਤੇ ਵੀ ਗੱਲਬਾਤ ਕਰ ਸਕਦੇ ਹੋ ਜੀ ਇਹ ਤੇ। ਠੀਕ ਹੈ ਜੀ, ਆਪਾਂ ਬਾਈ ਨਾਲ ਫਰੂਟ ਬਾਰੇ ਗੱਲਬਾਤ ਕਰਦੇ ਹਾਂ ਵੀ ਫਰੂਟ ਦਾ ਕੀ ਭਾਅ ਚੱਲ ਰਿਹਾ ਜੀ। ਆਪਾਂ ਮਸੰਮੀ ਤੋਂ ਸਟਾਰਟ ਕਰ ਰਹੇ।
ਮੌਸਮੀ ਵਿਕੀ ਹੈ ਵੀਰੇ ਚਾਰ ਸੌ ਤੋਂ ਸਾਢੇ ਚਾਰ ਸੌ ਰੁਪਏ।
ਹਾਂਜੀ ਦੋਸਤੋ, ਮਸੰਮੀ ਦਾ ਭਾਅ ਹੈਗਾ ਜੀ ਸਾਢੇ ਚਾਰ ਸੌ ਦਾ ਭਾਅ ਜੀ, ਚਾਰ ਸੌ ਤੋਂ ਲੈ ਕੇ ਸਾਢੇ ਚਾਰ ਸੌ ਰੁਪਏ ਦਾ ਭਾਅ ਜੀ। ਕਿੰਨੇ ਕਿਲੋ ਹੁੰਦਾ ਜੀ ਇਹਦੇ ਵਿੱਚ?
ਦਸ ਕਿਲੋ ਵੀਰੇ, ਦਸ ਕਿਲੋ।
ਹਾਂਜੀ, ਦਸ ਕਿਲੋ ਦਾ ਭਾਅ ਜੀ ਮਸੰਮੀ ਦਾ ਜੀ। ਠੀਕ ਹੈ ਜੀ, ਇਹ ਅੱਜ ਦਾ ਭਾਅ ਜੀ ਇਹਦਾ। ਠੀਕ ਹੈ ਜੀ, ਤੇ ਆਲੂ ਬੁਖਾਰੇ ਦਾ ਕੀ ਭਾਅ ਚੱਲੀ ਜਾਂਦਾ ਜੀ ਆਪਣੇ ਦਾ?
ਆਲੂ ਬੁਖਾਰਾ ਡੇਢ ਸੌ ਰੁਪਏ ਛੇ ਕਿਲੋ।
ਅੱਛਾ, ਛੇ ਕਿਲੋ ਹੈ ਜੀ, ਡੇਢ ਸੌ ਰੁਪਏ ਦਾ ਭਾਅ ਜੀ ਛੇ ਕਿਲੋ ਦਾ ਜੀ ਵਜਨ ਦਾ ਜੀ। ਠੀਕ ਹੈ ਜੀ, ਇਹ ਡੱਬੇ ਬੰਦ ਲੈਣਾ ਪੈਣਾ ਜੇ ਕਿਸੇ ਨੇ ਵੀ ਲੈਣਾ, ਹੋਲਸੇਲ ਦਾ ਰੇਟ ਆ ਬਾਈ ਹੋਰਾਂ ਦਾ। ਠੀਕ ਹੈ ਜੀ, ਇਹ ਤੇ ਪਪੀਤੇ ਦਾ ਕੀ ਭਾਅ ਚੱਲ ਰਿਹਾ ਜੀ ਆਪਣੇ ਦਾ?
ਪਪੀਤਾ ਪੱਚੀ ਤੋਂ ਤੀਹ ਰੁਪਏ ਵੀਰੇ।
ਹਾਂਜੀ ਦੋਸਤੋ, ਪੱਚੀ ਤੋਂ ਲੈ ਕੇ ਤੀਹ ਰੁਪਏ ਤੱਕ ਦਾ ਭਾਅ ਜੀ, ਇਹ ਵੀ ਬੰਦ ਡੱਬੇ ਦਾ ਭਾਅ ਜੀ, ਇਹ ਵੀ ਬੰਦ ਹੀ ਲੈਣਾ ਪੈਣਾ ਜੀ ਇਹ।
ਬੰਦ ਬੰਦ, ਇੱਕ ਵੀ ਨਹੀਂ ਮਿਲਦਾ ਪੰਜ ਚਾਰ ਡੱਬੇ, ਡੱਬਾ ਵੀ ਇੱਕ ਨਹੀਂ ਮਿਲਣਾ ਪੰਜ ਚਾਰ ਡੱਬੇ।
ਹਾਂਜੀ ਦੋਸਤੋ, ਜੇ ਕਿਸੇ ਨੇ ਵੀ ਲੈਣਾ ਤਾਂ ਬੰਦ, ਸਿੰਗਲ ਪੀਸ ਨਹੀਂ ਮਿਲਦਾ। ਜੇ ਕਿਸੇ ਨੇ ਲੈਣਾ ਤਾਂ ਹੋਲਸੇਲ ਦਾ ਇਹ ਡੱਬਾ ਪੰਜ ਚਾਰ ਡੱਬਿਆਂ ਦਾ ਭਾਅ ਜੀ ਇਹ। ਠੀਕ ਹੈ ਜੀ, ਸਭ ਤੋਂ ਹੋਲਸੇਲ ਦਾ ਰੇਟ ਆ ਜੀ ਇਹ। ਠੀਕ ਹੈ ਜੀ, ਕਿਸੇ ਨੇ ਲੈਣਾ ਇਕੱਠੇ ਮਾਲ ਦਾ ਭਾਅ ਜੀ ਅੱਜ ਦਾ ਇਹ।
ਹਾਂਜੀ ਦੋਸਤੋ, ਆਪਾਂ ਦਸਹਿਰੀ ਬਾਰੇ ਵੀ ਗੱਲਬਾਤ ਕਰਦੇ ਹਾਂ ਵੀ ਦਸਹਿਰੀ ਅੰਬ ਦਾ ਕੀ ਭਾਅ ਚੱਲ ਰਿਹਾ ਜੀ। ਦਸਹਿਰੀ ਅੰਬ ਦਾ ਕੀ ਭਾਅ ਚੱਲ ਰਿਹਾ ਵੀਰ ਜੀ ਇਹ?
ਇਹ ਵਿਕੇ ਵੀਰੇ ਵੀਹ ਤੋਂ ਪੱਚੀ ਰੁਪਏ।
ਹਾਂਜੀ ਦੋਸਤੋ, ਵੀਹ ਤੋਂ ਲੈ ਕੇ ਪੱਚੀ ਰੁਪਏ ਤੱਕ ਦਾ ਭਾਅ ਜੀ। ਇਹ ਵੀ ਇਕੱਠੇ ਗ੍ਰੇਡ ਲੈਣੇ ਪੈਣੇ ਵੀਰ ਜੀ ਇਹ?
ਇਕੱਠੇ ਇਕੱਠੇ ਇਕੱਠੇ।
ਕਿੰਨੇ ਗ੍ਰੇਡ ਹੁੰਦੇ ਜੀ ਇਹ, ਜੇ ਕਿਸੇ ਨੇ ਇਕੱਠੇ ਲੈਣੇ ਹੋਣ ਜੀ ਇਹ?
ਜਿੰਨੇ ਮਰਜ਼ੀ ਲੈ ਲਓ, ਪੰਜ ਤੋਂ ਉੱਤੇ ਉੱਤੇ।
ਅੱਛਾ, ਪੰਜ ਤੋਂ ਉੱਪਰ ਉੱਪਰ ਲੈਣੇ ਪੈਣਗੇ ਜੇ ਕਿਸੇ ਨੇ ਲੈਣਾ।
ਹਾਂ, ਪੰਜਾਹ ਸੱਠ ਕਿਲੋ ਤੋਂ ਉੱਤੇ ਚੀਜ਼ ਲੈਣੀ ਪਊ।
ਹਾਂਜੀ ਦੋਸਤੋ, ਪੰਜ ਤੋਂ ਉੱਪਰ ਉੱਪਰ ਲੈਣੇ ਪੈਣੇ। ਅੱਛਾ, ਪੰਜਾਹ ਤੋਂ ਸੱਠ ਤੋਂ ਉੱਪਰ ਲੈਣੀ ਪਊ ਜੀ ਕਿਸੇ ਨੇ ਲੈਣੀ ਹੈ ਜੀ ਕਿਲੋ।
ਹਾਂ,
ਠੀਕ ਹੈ ਜੀ, ਇਹ ਕਿਲੋ ਦਾ ਭਾਅ ਨਹੀਂ ਹੈਗਾ ਜੀ, ਇਹ ਬੰਦ ਗ੍ਰੇਡਾਂ ਦਾ ਭਾਅ ਜੀ ਅੱਜ ਦਾ ਹੋਲਸੇਲ ਦਾ ਨੈਟ ਜੀ। ਇਹ ਮੀਡੀਅਮ।
ਇਹ ਮਾਲ ਹੈ ਦਸ ਤੋਂ ਲੈ ਕੇ ਬਾਰਾਂ ਰੁਪਏ ਤੱਕ ਹੈ,
ਹਾਂਜੀ ਦੋਸਤੋ, ਮੀਡੀਅਮ ਸਾਈਜ਼ ਦਾ ਦਸਹਿਰੀ ਅੰਬ ਦਾ ਭਾਅ ਹੈਗਾ ਜੀ ਦਸ ਤੋਂ ਲੈ ਕੇ ਬਾਰਾਂ ਰੁਪਏ ਤੱਕ ਦਾ ਭਾਅ ਜੀ ਇਹ।
ਬਾਰਾਂ ਰੁਪਏ।
ਜੇ ਕਿਸੇ ਨੇ ਲੈਣਾ ਤਾਂ ਬੰਦ ਗ੍ਰੇਡ ਦਾ ਭਾਅ ਜੀ ਇਹ ਵੀ। ਠੀਕ ਹੈ ਜੀ, ਇਕੱਠੇ ਗ੍ਰੇਡ ਲੈਣੇ ਪੈਣੇ ਆ ਇਹ ਵੀ ਜੇ ਲੈਣੇ ਆ ਜੀ ਦਸ ਰੁਪਈਆਂ ਤੋਂ।
ਆ ਪਿਆਜ਼ ਆ ਗਿਆ ਆਪਣਾ।
ਹਾਂਜੀ, ਪਿਆਜ਼ ਕੀ ਰੇਟ ਚੱਲਦਾ ਜੀ ਬਾਬੂ ਜੀ ਆਪਣਾ?
ਪਿਆਜ਼ ਵਧੀਆ ਇਹ ਚੌਦਾਂ ਤੋਂ ਪੰਦਰਾਂ ਰੁਪਏ, ਐਮਪੀ ਵਾਲਾ ਪਿਆਜ਼ ਆ।
ਹਾਂਜੀ ਦੋਸਤੋ, ਚੌਦਾਂ ਤੋਂ ਲੈ ਕੇ ਪੰਦਰਾਂ ਰੁਪਏ ਤੱਕ ਦਾ ਭਾਅ ਜੀ ਐਮਪੀ ਵਾਲੇ ਪਿਆਜ਼ ਦਾ ਜੀ। ਠੀਕ ਹੈ ਜੀ, ਇਹ ਇਹ ਬੰਦ ਗੱਟੇ ਦਾ ਭਾਅ ਜੀ ਇਹ ਅੱਜ ਦਾ ਜੀ। ਬਾਊ ਹੋਰਾਂ ਕੋਲੇ ਪਿਆਜ਼ ਵੀ ਮਿਲ ਜੂ ਜੇ ਕਿਸੇ ਨੇ ਲੈਣਾ ਹੁੰਦਾ ਜੀ। ਠੀਕ ਹੈ ਜੀ, ਹੋਲਸੇਲ ਦਾ ਰੇਟ ਆ ਬਾਊ ਹੋਰਾਂ ਦਾ ਇਹ। ਤੇ ਇਹ ਕਿਹੜਾ ਲਾਟ ਆ ਜਾਂਦਾ ਜੀ ਇਹ ਆਪਣਾ?
ਇਹ ਅੰਬ ਆ ਗਿਆ ਦੁਸਹਿਰੀ ਅੰਬ, ਇਹ ਵਿਕਿਆ ਵੀਹ ਰੁਪਏ,
ਦਸਹਿਰੀ ਹੈ ਜੀ ਇਹ। ਹਾਂਜੀ, ਇਹ ਦੋਸਤੋ ਨੈਟ ਵੀਹ ਰੁਪਏ ਦਾ ਭਾਅ ਜੀ ਦਸਹਿਰੀ ਅੰਬ ਦਾ। ਠੀਕ ਹੈ ਜੀ, ਇਹ ਬੰਦ ਗ੍ਰੇਡ ਦਾ ਭਾਅ ਜੀ ਅੱਜ ਦਾ ਇਹ। ਠੀਕ ਹੈ ਜੀ, ਇਹ ਵੀ ਹੋਲਸੇਲ ਦਾ ਰੇਟ ਆ, ਜੇ ਕਿਸੇ ਨੇ ਲੈਣਾ ਇਕੱਠੇ ਦਾ ਭਾਅ ਜੀ ਇਹਦਾ। ਹਾਂਜੀ, ਇਹ ਕੀ ਭਾਅ ਵਿਕਿਆ ਜੀ ਇਹ ਅੱਜ?
ਇਹ ਪੱਚੀ ਰੁਪਏ ਵਿਕਿਆ ਨੈਟ,
ਹਾਂਜੀ, ਨੈਟ ਪੱਚੀ ਰੁਪਏ ਦਾ ਭਾਅ ਜੀ ਇਹਦਾ। ਠੀਕ ਹੈ ਜੀ, ਇਹ ਬੰਦ ਗ੍ਰੇਡ ਦਾ ਭਾਅ ਜੀ। ਆ ਦੇਖੋ ਜੀ, ਅੰਬ ਪੂਰਾ ਟੌਪ ਦਾ ਅੰਬ ਵਿਕਿਆ ਜੀ ਅੱਜ ਦਾ, ਪੱਚੀ ਰੁਪਏ ਦਾ ਭਾਅ ਵਿਕਿਆ ਜੀ ਅੱਜ ਦਾ।
ਇਹ ਵਿਕ ਚੁੱਕਿਆ।
ਠੀਕ ਹੈ ਜੀ, ਇਹ ਵੀ ਬੰਦ ਗ੍ਰੇਡ ਲੈ ਕੇ ਜੇ ਕਿਸੇ ਨੇ ਲੈਣਾ ਹੋਲਸੇਲ ਦਾ ਰੇਟ ਹੈ ਜੀ।
ਇੱਕ ਆਪਣੀ ਗੱਡੀ ਉਹ ਖੜੀ ਹੈ ਸੇਬ ਦੀ, ਬੰਦ ਗੱਡੀ ਖੜੀ ਹੈ ਸੇਬ ਦੀ, ਬਣਾ ਲੈ ਦੂਰੋਂ ਦੂਰੋਂ ਬਣਾ ਲੈ ਵੀਡੀਓ।
ਅੱਛਾ ਜੀ, ਹਾਂ ਉਧਰ ਬਣਾ। ਹਾਂਜੀ ਦੋਸਤੋ, ਵੀਰ ਹੋਰਾਂ ਕੋਲੇ ਸੇਬ ਵੀ ਆ ਗਿਆ ਜੀ ਬਾਈ ਹੋਰਾਂ ਕੋਲੇ। ਠੀਕ ਹੈ ਜੀ, ਆਪਾਂ ਸੇਬ ਬਾਰੇ ਵੀ ਦੱਸਾਂਗੇ ਵੀ ਕੀ ਭਾਅ ਚੱਲ ਰਿਹਾ ਜੀ ਸੇਬ ਦਾ। ਸੇਬ ਦਾ ਕੀ ਭਾਅ ਚੱਲਦਾ ਜੀ?
ਇਹ ਦੂਜਾ ਸੇਬ ਹੁੰਦਾ ਵੀਰੇ ਹਜ਼ਰਤ ਅਲੀ, ਡੇਢ ਸੌ ਤੋਂ ਦੋ ਸੌ ਰੁਪਏ ਡੱਬਾ ਹੁੰਦਾ ਇਹਦਾ।
ਅੱਛਾ, ਡੇਢ ਸੌ ਤੋਂ ਲੈ ਕੇ ਦੋ ਸੌ ਰੁਪਏ ਤੱਕ ਦਾ ਭਾਅ ਜੀ ਇਹਦਾ।
ਇਹ ਹਜ਼ਰਤ ਅਲੀ ਹੁੰਦਾ ਹਲੇ
ਅੱਛਾ ਜੀ, ਇਹਦਾ ਵਜਨ ਕਿੰਨਾ ਹੁੰਦਾ ਜੀ ਡੱਬੇ 'ਚ?
ਛੇ ਕਿਲੋ।
ਅੱਛਾ, ਛੇ ਕਿਲੋ ਹੁੰਦਾ ਜੀ ਡੱਬੇ ਦੇ ਵਿੱਚ ਬੰਦ ਜੀ। ਜੇ ਕਿਸੇ ਨੇ ਲੈਣਾ ਹੋਲਸੇਲ ਦਾ ਰੇਟ ਹੈ ਡੇਢ ਸੌ ਤੋਂ ਲੈ ਕੇ ਦੋ ਸੌ ਰੁਪਏ ਤੱਕ ਦਾ ਭਾਅ ਹੁੰਦਾ ਜੀ ਸੇਬ ਦਾ।
ਉਹ ਖੜੀ ਆ ਗੱਡੀ।
ਹਾਂਜੀ ਦੋਸਤੋ, ਗੱਡੀ ਖੜੀ ਹੈ ਬਾਈ ਹੋਰਾਂ ਕੋਲੇ, ਹਜੇ ਮਾਲ ਲਾਉਣਾ ਜੀ ਇਹ। ਠੀਕ ਹੈ ਜੀ, ਫਰੂਟ ਵਾਲੀ ਗੱਡੀ ਖੜੀ ਹੈ ਸੇਬ ਵਾਲੀ ਜੀ। ਤੋਂ ਕੇਲੇ ਦਾ ਭਾਅ ਹੈਗਾ ਜੀ ਅੱਜ ਦਾ ਪੈਂਤੀ ਤੋਂ ਲੈ ਕੇ ਛੱਬੀ ਰੁਪਏ ਤੱਕ ਦਾ ਭਾਅ ਜੀ ਕੇਲੇ ਦਾ ਜੀ ਇਹ। ਠੀਕ ਹੈ ਜੀ, ਬੰਦ ਗ੍ਰੇਡ ਦਾ ਭਾਅ ਜੀ ਇਹ। ਜੇ ਕਿਸੇ ਨੇ ਵੀ ਲੈਣਾ ਹੋਲਸੇਲ ਦਾ ਰੇਟ ਹੈ ਜੀ ਬੰਦ ਗ੍ਰੇਡ ਦਾ। ਹਾਂਜੀ ਦੋਸਤੋ, ਪਾਈਨਐਪਲ ਦਾ ਭਾਅ ਹੈਗਾ ਜੀ ਅੱਜ ਦਾ ਇਹ, ਕਿਸੇ ਨੇ ਵੀ ਲੈਣਾ ਪੱਚੀ ਤੋਂ ਲੈ ਕੇ ਅਠਾਈ ਰੁਪਏ ਤੱਕ ਦਾ ਭਾਅ ਜੀ ਪਾਈਨਐਪਲ ਦਾ, ਬੰਦ ਡੱਬੇ ਦਾ ਭਾਅ ਜੀ ਇਹ ਅੱਜ ਦਾ। ਠੀਕ ਹੈ ਜੀ, ਕਿਸੇ ਨੇ ਲੈਣਾ ਬੰਦ ਡੱਬੇ ਦਾ ਭਾਅ ਜੀ, ਹੋਲਸੇਲ ਦਾ ਰੇਟ ਹੈ ਜੀ ਇਹ। ਆਪਾਂ ਪੰਜ ਨੰਬਰ ਦੁਕਾਨ ਤੇ ਖੜੇ ਹਾਂ ਬਾਈ ਹੋਰਾਂ ਕੋਲੇ, ਜੇ ਕਿਸੇ ਨੇ ਲੈਣਾ ਹੋਲਸੇਲ ਦਾ ਰੇਟ ਹੈ ਜੀ ਇਹ। ਠੀਕ ਹੈ ਜੀ, ਨੈਟ। ਹਾਂਜੀ ਦੋਸਤੋ, ਆਲੂ ਬੁਖਾਰੇ ਦਾ ਭਾਅ ਹੈਗਾ ਜੀ ਅੱਜ ਦਾ, ਬੰਦ ਗ੍ਰੇਡ ਦਾ ਭਾਅ ਹੈਗਾ ਜੀ ਪੈਂਤੀ ਤੋਂ ਲੈ ਕੇ ਪੈਂਹਠ ਰੁਪਏ ਤੱਕ ਕਿਲੋ ਤੱਕ ਦਾ ਭਾਅ ਜੀ ਅੱਜ ਦਾ। ਠੀਕ ਹੈ ਜੀ, ਇਹ ਮੀਡੀਅਮ ਸਾਈਜ਼ ਤੋਂ ਲੈ ਕੇ ਵਧੀਆ ਸਾਈਜ਼ ਤੱਕ ਦਾ ਭਾਅ ਜੀ ਆਲੂ ਬੁਖਾਰੇ ਦਾ। ਠੀਕ ਹੈ ਜੀ, ਇਹ ਅੱਜ ਦਾ ਭਾਅ ਜੀ ਆਲੂ ਬੁਖਾਰਿਆਂ ਦਾ।
ਹਾਂਜੀ ਦੋਸਤੋ, ਆਪਾਂ ਸੇਬ ਬਾਰੇ ਵੀ ਦੱਸ ਦਿੰਦੇ ਹਾਂ ਵੀ ਕੀ ਭਾਅ ਚੱਲ ਰਿਹਾ ਜੀ ਸੇਬ ਦਾ ਜੀ। ਕਿਸੇ ਨੇ ਵੀ ਲੈਣੇ ਆ, ਬੰਦ ਡੱਬਾ ਲੈਣਾ ਪੈਣਾ ਜੀ। ਕਿਸੇ ਨੇ ਵੀ ਲੈਣਾ, ਬੰਦ ਡੱਬੇ ਲੈਣੇ ਪੈਣੇ ਜੀ। ਡੇਢ ਸੌ ਰੁਪਏ ਤੋਂ ਲੈ ਕੇ ਦੋ ਸੌ ਰੁਪਏ ਤੱਕ ਦਾ ਭਾਅ ਜੀ ਸੇਬ ਦਾ। ਠੀਕ ਹੈ ਜੀ। ਬਾਈ ਹੋਰਾਂ ਕੋਲੋਂ ਤੁਸੀਂ ਪੰਜ ਨੰਬਰ ਦੁਕਾਨ ਤੇ ਆ ਕੇ ਲੈ ਸਕਦੇ ਹੋ ਸੇਬ ਦਾ ਭਾਅ ਜੀ ਅੱਜ ਦਾ, ਇਹ ਬੰਦ ਡੱਬਿਆਂ ਦਾ ਭਾਅ ਜੀ ਅੱਜ ਦਾ। ਠੀਕ ਹੈ ਜੀ। ਹਾਂਜੀ ਦੋਸਤੋ, ਨਾਰਾਂ ਦਾ ਭਾਅ ਹੈਗਾ ਜੀ ਹਜ਼ਾਰ ਤੋਂ ਲੈ ਕੇ ਤੇਰਾਂ ਸੌ ਰੁਪਏ ਤੱਕ ਦਾ ਭਾਅ ਜੀ ਨਾਰਾਂ ਦਾ। ਠੀਕ ਹੈ ਜੀ। ਇਹ ਵਧੀਆ ਨਾਰਾਂ ਦੀ ਕੁਆਲਿਟੀ ਦਾ ਭਾਅ ਜੀ ਅੱਜ ਦਾ ਨਾਰਾਂ ਦਾ। ਇਹ ਬੰਦ ਡੱਬਿਆਂ ਦਾ ਭਾਅ ਜੀ ਅੱਜ ਦਾ। ਠੀਕ ਹੈ ਜੀ। ਕਿਸੇ ਨੇ ਵੀ ਲੈਣਾ ਤਾਂ ਪੰਜ ਨੰਬਰ ਦੁਕਾਨ ਤੋਂ ਲਿਜਾ ਸਕਦੇ ਜੀ। ਹਜ਼ਾਰ ਰੁਪਏ ਤੋਂ ਲੈ ਕੇ ਤੇਰਾਂ ਸੌ ਰੁਪਏ ਤੱਕ ਦਾ ਭਾਅ ਜੀ ਨਾਰਾਂ ਦਾ ਜੀ ਭਾਅ ਜੀ ਅੱਜ ਦਾ। ਠੀਕ ਹੈ ਜੀ। ਇਹਨਾਂ ਦੇ ਵਿੱਚ ਸਾਢੇ ਦਸ ਕਿਲੋ weight ਹੁੰਦਾ ਤੇ ਪੱਕਾ ਨਾਰਾਂ ਦਾ ਵਜਨ ਹੈਗਾ ਦਸ ਕਿਲੋ ਦਾ ਵਜਨ ਹੁੰਦਾ ਜੀ ਨਾਰਾਂ ਦਾ। ਠੀਕ ਹੈ ਜੀ। ਜੀ ਦੋਸਤੋ, ਆਪਾਂ ਇਸ ਵਕਤ ਚਾਰ ਨੰਬਰ ਦੁਕਾਨ ਤੇ ਆਏ ਹਾਂ ਜੀ। ਆਪਾਂ ਨੂੰ ਦਸਹਿਰੀ ਸਫੈਦੇ ਅੰਬ ਦਾ ਆਪਾਂ ਨੂੰ ਇੱਥੇ ਹੀ ਮਿਲਿਆ ਬਾਈ ਹੋਰਾਂ ਕੋਲੋਂ, ਚਾਰ ਨੰਬਰ ਕੋਲੋਂ ਜੀ। ਪੂਰਾ ਟੌਪ ਦਾ ਜੀ ਸਫੈਦਾ ਅੰਬ ਜੀ। ਠੀਕ ਹੈ ਜੀ। ਆਹ ਦੇਖੋ ਜੀ, ਤੁਹਾਨੂੰ ਦਿਖਾਈ ਦਿੰਦੇ ਆ, ਪੂਰਾ ਵਧੀਆ ਕੁਆਲਿਟੀ ਵਾਲਾ ਜੀ, ਪੂਰਾ ਵਧੀਆ। ਆਪਾਂ ਬਾਈ ਹੋਰਾਂ ਕੋਲੇ ਚਾਰ ਨੰਬਰ ਦੁਕਾਨ ਤੇ ਆ ਕੇ ਮਿਲਿਆ ਜੀ ਆਪਾਂ ਨੂੰ ਇਹ। ਠੀਕ ਹੈ ਜੀ। ਇਹਦਾ ਭਾਅ ਹੈਗਾ ਜੀ ਸੌ ਰੁਪਏ ਤੋਂ ਲੈ ਕੇ ਇੱਕ ਸੌ ਦਸ ਰੁਪਏ ਤੱਕ ਦਾ ਭਾਅ ਜੀ ਇਹਦਾ ਸਫੈਦੇ ਅੰਬ ਦਾ। ਠੀਕ ਹੈ ਜੀ। ਇਹ ਹੋਲਸੇਲ ਦਾ ਰੇਟ ਹੈ ਜੀ, ਬੰਦ ਗ੍ਰੇਡ ਦਾ ਭਾਅ ਜੀ ਅੱਜ ਦਾ ਇਹ। ਠੀਕ ਹੈ ਜੀ। ਥੋਕ ਰੇਟ ਹੈ ਜੀ ਇਹ। ਆਪਾਂ ਸਾਰੀਆਂ ਦੁਕਾਨਾਂ ਤੇ ਜਾਇਆ ਤੇ ਆਪਾਂ ਨੂੰ ਸਫੈਦਾ ਅੰਬ ਉਰੇ ਆ ਕੇ ਮਿਲਿਆ ਜੀ ਚਾਰ ਨੰਬਰ ਦੁਕਾਨ ਤੇ। ਠੀਕ ਹੈ ਜੀ। ਦੋਸਤੋ, ਆਪਾਂ ਬਾਬੂ ਜੀ ਨਾਲ ਕਰਦੇ ਹਾਂ ਗੱਲਬਾਤ ਵੀ ਅੱਜ ਆਲੂ ਤੇ ਪਿਆਜ਼ ਦਾ ਕੀ ਭਾਅ ਚੱਲ ਰਿਹਾ। ਚਲੋ ਆਪਾਂ ਗੱਲਬਾਤ ਕਰਦੇ ਹਾਂ ਬਾਬੂ ਜੀ ਨਾਲ ਜਾ ਕੇ ਜੀ ਵੀ ਕੀ ਭਾਅ ਚੱਲ ਰਿਹਾ। ਆਪਾਂ ਦਿਖਾਉਣਾ ਵੀ ਅੱਜ ਦਾ ਹੋਲਸੇਲ ਦਾ ਰੇਟ ਕੀ ਹੈ ਜੀ। ਆਪਾਂ ਬਾਬੂ ਜੀ ਨਾਲ ਗੱਲਬਾਤ ਕਰਦੇ ਹਾਂ ਵੀ ਅੱਜ ਦਾ ਆਲੂ ਦਾ ਕੀ ਭਾਅ ਚੱਲ ਰਿਹਾ, ਹੋਲਸੇਲ ਰੇਟ ਬਾਰੇ ਦੱਸਾਂਗੇ ਵੀ ਅੱਜ ਦਾ ਕੀ ਭਾਅ ਜੀ ਆਲੂ ਦਾ। ਨਮਸਤੇ ਬਾਬੂ ਜੀ।
नमस्कार भाई, नमस्कार।
ਹੋਰ ਠੀਕ ਹੋ ਜੀ?
बहुत बढ़िया, मौसम ठंडा हो रहा।
ਠੰਡਾ ਹੋ ਰਿਹਾ ਜੀ, ਵਧੀਆ। ਚਲੋ ਵਧੀਆ, ਠੰਡਾ ਰਹੇ ਮੌਸਮ ਤੇ ਗਰਮੀ ਥੋੜੀ ਘੱਟ ਹੀ ਰਹੇ ਜੀ, ਗਰਮੀ ਤਾਂ ਬਹੁਤ ਜ਼ਿਆਦਾ ਸੀ।
हाँ हाँ।
ਤੇ ਅੱਜ ਆਲੂ ਦਾ ਕੀ ਭਾਅ ਚੱਲਿਆ ਜੀ ਅੱਜ ਆਪਣੇ ਦਾ?
आलू बिका पाँच सौ रुपये डायमंड।
ਹਾਂਜੀ ਦੋਸਤੋ, ਡਾਇਮੰਡ ਦਾ ਭਾਅ ਹੈਗਾ ਜੀ ਪੰਜ ਸੌ ਰੁਪਏ ਦਾ ਭਾਅ ਜੀ ਡਾਇਮੰਡ ਆਲੂ ਦਾ।
पाँच सौ, साढ़े चार सौ, संतालीस अड़तालीस किलो।
ਠੀਕ ਹੈ ਜੀ। ਇਹ ਵਧੀਆ ਆਲੂ ਦਾ ਭਾਅ ਜੀ ਅੱਜ ਦਾ ਇਹ। ਕਿਸੇ ਨੇ ਵੀ ਲੈਣਾ, ਹੋਲਸੇਲ ਦਾ ਰੇਟ ਹੈ ਜੀ, ਬੰਦ ਗੱਟਾ ਲੈਣਾ ਪੈਣਾ ਜੀ। ਕਿਸੇ ਨੇ ਵੀ ਲੈਣਾ, ਹੋਲਸੇਲ ਦਾ ਰੇਟ ਹੈ ਜੀ ਇਹ।
सौ डायमंड साढ़े चार सौ,
ਆ ਖੇਤੀ ਵਿਕਿਆ ਜੀ ਅੱਜ ਚਾਰ ਸੌ ਰੁਪਏ ਦਾ ਭਾਅ ਜੀ ਇਹਦਾ ਖੇਤੀ ਦਾ।
चार सौ चार सौ।
ਹਾਂਜੀ ਦੋਸਤੋ, ਚਾਰ ਸੌ ਰੁਪਏ ਦਾ ਭਾਅ ਜੀ ਖੇਤੀ ਦਾ ਜੀ। ਕਿਸੇ ਨੇ ਵੀ ਲੈਣਾ ਜੀ ਇਹ ਬੰਦ ਗੱਟੇ ਦਾ ਭਾਅ ਜੀ ਅੱਜ ਦਾ।
ते और डायमंड साढ़े चार सौ,
ਠੀਕ ਹੈ ਜੀ।
ਆ ਕਿਹੜਾ ਚਾਰ ਸੌ ਵਿਕਿਆ ਜੀ ਇਹ?
ਆਹ ਡਾਇਮੰਡ ਕੀ ਰੇਟ ਵਿਕਿਆ ਜੀ? ਸਾਢੇ ਚਾਰ ਸੌ ਜੀ।
साढ़े चार सौ।
ਹਾਂਜੀ ਦੋਸਤੋ, ਆਹ ਡਾਇਮੰਡ ਦਾ ਭਾਅ ਹੈਗਾ ਜੀ ਸਾਢੇ ਚਾਰ ਸੌ ਰੁਪਏ ਦਾ ਭਾਅ ਜੀ ਬੰਦ ਗੱਟੇ ਦਾ ਜੀ। ਕਿਸੇ ਨੇ ਲੈਣਾ, ਹੋਲਸੇਲ ਦਾ ਰੇਟ ਹੈ ਜੀ। ਠੀਕ ਹੈ ਜੀ।
ਆਹੀ ਦੂਸਰਾ ਕਿਹੜਾ ਸਾਢੇ ਚਾਰ ਸੌ ਵਾਲਾ ਨਾ ਨਾ,
ਡਾਇਮੰਡ ਦਾ ਭਾਅ ਜੀ ਅੱਜ ਦਾ ਇਹ। ਹਾਂਜੀ ਦੋਸਤੋ, ਡਾਇਮੰਡ ਆਲੂ ਦਾ ਭਾਅ ਹੈ ਜੀ, ਲਾਲ ਆਲੂ ਦਾ ਹੈਗਾ ਭਾਅ ਜੀ ਅੱਜ ਦਾ ਲਾਲ ਦਾ ਜੀ ਸਾਢੇ ਪੰਜ ਸੌ ਰੁਪਏ ਦਾ ਭਾਅ ਜੀ ਲਾਲ ਆਲੂ ਦਾ।
ਉਹ ਇੱਕ ਆਲੂ ਧਰਾ ਦੇ ਬਟੋ, ਉਹ ਡਾਇਮੰਡ ਦਾ ਉਲਟਾ ਦੇ ਮੜਾ
ਠੀਕ ਹੈ ਜੀ। ਇਹ ਐਲ ਆਰ ਦਾ ਭਾਅ ਜੀ ਅੱਜ ਦਾ ਇਹ। ਕਿਸੇ ਨੇ ਵੀ ਲੈਣਾ, ਹੋਲਸੇਲ ਦਾ ਰੇਟ ਹੈ ਜੀ, ਬੰਦ ਗੱਟੇ ਦਾ ਭਾਅ ਜੀ ਅੱਜ ਦਾ ਇਹ, ਲਾਲ ਆਲੂ ਦਾ।
ਨਾ, ਆਲੂ ਕੇ ਪੈਸੇ ਲੈਣੇ ਨਾ ਲੈ ਲਓ।
ਹਾਂਜੀ ਦੋਸਤੋ, ਆਪਾਂ ਪਿਆਜ਼ ਬਾਰੇ ਵੀ ਗੱਲਬਾਤ ਕਰਦੇ ਹਾਂ ਵੀ ਅੱਜ ਦਾ ਕੀ ਭਾਅ ਚੱਲ ਰਿਹਾ ਜੀ ਪਿਆਜ਼ ਦਾ। ਠੀਕ ਹੈ ਜੀ। ਹੋਲਸੇਲ ਦੇ ਰੇਟ ਬਾਰੇ ਆਪਾਂ ਗੱਲਬਾਤ ਕਰਾਂਗੇ ਪਿਆਜ਼ ਦਾ ਵੀ ਕੀ ਭਾਅ ਚੱਲ ਰਿਹਾ ਜੀ ਪਿਆਜ਼ ਦਾ। ਠੀਕ ਹੈ ਜੀ। ਆਪਾਂ ਗੱਡੀ ਵਾਲੇ ਪਿਆਜ਼ ਬਾਰੇ ਵੀ ਦੱਸਾਂਗੇ ਵੀ ਕੀ ਭਾਅ ਚੱਲ ਰਿਹਾ ਜੀ ਪਿਆਜ਼ ਦਾ।
ਹਾਂਜੀ ਦੋਸਤੋ, ਜੇ ਤੁਸੀਂ ਨੇ ਆਹ ਗੱਟਾ ਲੈਣਾ ਨਾ ਜੀ, ਇਹਦਾ ਪਿਆਜ਼ ਦਾ ਭਾਅ ਹੈਗਾ ਜੀ ਦਸ ਰੁਪਏ ਦਾ ਭਾਅ ਜੀ ਪਿਆਜ਼ ਦਾ, ਠੀਕ ਹੈ ਜੀ। ਦਸ ਰੁਪਈਆਂ ਤੋਂ ਲੈ ਕੇ ਤੇਰਾਂ ਰੁਪਏ ਤੱਕ ਦਾ ਭਾਅ ਜੀ ਇਹ ਪਿਆਜ਼ ਦਾ ਜੀ। ਇਹ ਲੋਕਲ ਪਿਆਜ਼ ਆ ਜੀ ਦਸ ਰੁਪਏ ਜੀ, ਠੀਕ ਹੈ ਜੀ। ਕਿਸੇ ਨੇ ਲੈਣਾ ਤਾਂ ਲੋਕਲ ਪਿਆਜ਼ ਦਾ ਭਾਅ ਜੀ ਇਹ ਅੱਜ ਦਾ। ਤੇ ਗੱਡੀ ਵਾਲੇ ਪਿਆਜ਼ ਦਾ ਭਾਅ ਹੈਗਾ ਜੀ ਅੱਜ ਦਾ ਬਾਰਾਂ ਤੋਂ ਲੈ ਕੇ ਤੇਰਾਂ ਰੁਪਏ ਤੱਕ ਦਾ ਭਾਅ ਜੀ ਗੱਡੀ ਵਾਲੇ ਪਿਆਜ਼ ਦਾ ਜੀ, ਠੀਕ ਹੈ ਜੀ। ਕਿਸੇ ਨੇ ਲੈਣਾ, ਹੋਲਸੇਲ ਦਾ ਰੇਟ ਹੈ ਜੀ ਇਹ, ਬੰਦ ਗੱਟੇ ਦਾ ਭਾਅ ਜੀ ਅੱਜ ਦਾ, ਠੀਕ ਹੈ ਜੀ। ਤੇ ਨਾਸਕ ਵਾਲੇ ਪਿਆਜ਼ ਦਾ ਭਾਅ ਹੈਗਾ ਜੀ ਬਾਈ ਤੋਂ ਲੈ ਕੇ ਤੇਈ ਰੁਪਏ ਤੱਕ ਦਾ ਭਾਅ ਜੀ ਨਾਸਕ ਵਾਲੇ ਪਿਆਜ਼ ਦਾ, ਠੀਕ ਹੈ ਜੀ। ਵਧੀਆ ਨਾਸਕ ਦਾ ਹੁੰਦਾ ਜੀ ਪਿਆਜ਼, ਤੇ ਬਾਈ ਤੋਂ ਲੈ ਕੇ ਤੇਈ ਰੁਪਏ ਤੱਕ ਦਾ ਭਾਅ ਚੱਲ ਰਿਹਾ ਜੀ ਨਾਸਕ ਵਾਲੇ ਪਿਆਜ਼ ਦਾ, ਠੀਕ ਹੈ ਜੀ। ਤੇ ਆਪਾਂ ਐਮਪੀ ਵਾਲੇ ਪਿਆਜ਼ ਬਾਰੇ ਵੀ ਦੱਸਦੇ ਹਾਂ ਵੀ ਤੁਹਾਨੂੰ ਐਮਪੀ ਵਾਲਾ ਪਿਆਜ਼ ਦਾ ਕੀ ਭਾਅ ਚੱਲ ਰਿਹਾ ਜੀ। ਐਮਪੀ ਵਾਲੇ ਪਿਆਜ਼ ਦਾ ਭਾਅ ਚੱਲ ਰਿਹਾ ਜੀ ਪੰਦਰਾਂ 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 ਰੁਪਏ ਤੋਂ ਵੀਹ ਰੁਪਏ ਤੱਕ ਦਾ ਭਾਅ ਹੁੰਦਾ ਜੀ। ਆਪਾਂ ਪੰਦਰਾਂ ਵਾਲਾ ਪਿਆਜ਼ ਦਿਖਾਉਣਾ ਜੀ ਤੁਹਾਨੂੰ, ਪੰਦਰਾਂ ਰੁਪਏ ਕਿਲੋ ਦਾ ਭਾਅ ਜੀ ਐਮਪੀ ਵਾਲੇ ਪਿਆਜ਼ ਦਾ, ਠੀਕ ਹੈ ਜੀ। ਤੇ ਆਪਾਂ ਇਹ ਤੋਂ ਵਧੀਆ ਦਿਖਾ ਦਿੰਦੇ ਹਾਂ, ਵੀਹ ਰੁਪਏ ਕਿਲੋ ਵਾਲਾ ਵੀ ਦਿਖਾ ਦਿੰਦੇ ਹਾਂ ਜੇ ਦਿਖਾਉਣ ਦਿਖਾਉਣੇ ਆ ਜੀ ਆਪਾਂ, ਠੀਕ ਹੈ ਜੀ। ਇਹ ਲੈਣਾ ਤਾਂ ਪੰਦਰਾਂ ਰੁਪਏ ਵਾਲਾ ਤਾਂ ਗੱਟਾ ਬੰਦ ਲੈਣਾ ਪੈਣਾ ਜੀ, ਕਿਸੇ ਨੂੰ ਵੀ ਲੈਣਾ, ਹੋਲਸੇਲ ਦਾ ਰੇਟ ਹੈ ਜੀ ਬਾਈ ਹੋਰਾਂ ਦਾ, ਠੀਕ ਹੈ ਜੀ ਇਹ। ਤੇ ਆਪਾਂ ਐਮਪੀ ਵਾਲਾ ਵਧੀਆ ਪਿਆਜ਼ ਵੀ ਦਿਖਾ ਦਿੰਦੇ ਹਾਂ ਵੀ ਕੀ ਭਾਅ ਚੱਲ ਰਿਹਾ ਜੀ ਐਮਪੀ ਵਾਲੇ ਵਧੀਆ ਪਿਆਜ਼ ਦਾ। ਜਿਹੜਾ ਵਧੀਆ ਵਾਲਾ ਪਿਆਜ਼ ਹੈ ਐਮਪੀ ਦਾ ਜੀ, ਉਹ ਹੈਗਾ ਗਾ ਵੀਹ ਰੁਪਏ ਕਿਲੋ ਦਾ ਭਾਅ ਜੀ ਐਮਪੀ ਵਾਲੇ ਪਿਆਜ਼ ਦਾ, ਠੀਕ ਹੈ ਜੀ। ਇਹ ਅੱਜ ਦਾ ਭਾਅ ਜੀ ਬੰਦ ਗੱਟੇ ਦਾ ਜੀ, ਠੀਕ ਹੈ ਜੀ। ਹੋਲਸੇਲ ਦਾ ਰੇਟ ਆ ਬਾਬੂ ਹੋਰਾਂ ਦਾ, ਜੇ ਕਿਸੇ ਨੇ ਲੈਣਾ ਤਾਂ ਬੰਦ ਗੱਟੇ ਲੈਣੇ ਪੈਣੇ ਪਿਆਜ਼ ਦੇ ਜੀ, ਠੀਕ ਹੈ ਜੀ। ਇਹ ਅੱਜ ਦਾ ਭਾਅ ਪਿਆਜ਼ ਦਾ।